ਹਰਮੰਦਰ ਸਿੰਘ, ਤੁਸੀਂ ਬੀਜੇਪੀ ਦੇ ਜ਼ਿਲ੍ਹੇ ਦੇ ਆਗੂ ਹੋਗੇ, ਇਸ ਜਿਹੜੇ ਸਰਕਾਰ ਦੇ ਪ੍ਰਬੰਧ ਨੇ ਅੱਜ ਨਾਮਜ਼ਦਗੀਆਂ ਆਖਰੀ ਦਿਨ ਆ, ਤੁਸੀਂ ਇਸ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਕੋਈ ਆਪਾਂ ਰਾਜਨੀਤਿਕ ਗੱਲ ਨਹੀਂ ਕਰਦੇ, ਪਰ ਜਿੱਥੇ ਪ੍ਰਬੰਧਾਂ ਦੀ ਕਮੀ ਹੁੰਦੀ ਹੈ ਉੱਥੇ ਆਪਾਂ ਕਮੀ ਵੀ ਦੱਸਦੇ ਹਾਂ ਤੇ ਜਿੱਥੇ ਸਹੀ ਹੁੰਦਾ ਸਹੀ ਵੀ ਦੱਸਦੇ ਹਾਂ। ਦੇਖੋ, ਪ੍ਰਬੰਧ ਜਿੱਥੋਂ ਤੱਕ ਹੈਗਾ ਪ੍ਰਬੰਧ, ਮੈਂ ਗਿਆ ਕਈ, ਮੈਨੂੰ ਮੌਕਾ ਮਿਲਿਆ ਕਈ ਜ਼ਿਲ੍ਹਿਆਂ ਦੇ ਵੱਖ-ਵੱਖ ਬੀਡੀਓ ਦਫ਼ਤਰਾਂ 'ਚ ਜਾਣ ਦਾ, ਜਿੱਥੇ ਜਿੱਥੇ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ, ਤੇ ਉੱਥੇ ਮੈਂ ਇੱਕ ਚੀਜ਼ ਦੇਖੀ ਹੈ ਕਿ ਕਿਤੇ ਪਾਣੀ ਦਾ ਇੰਤਜ਼ਾਮ ਨਹੀਂ, ਕਿਤੇ ਟੈਂਟ ਵੀ ਨਹੀਂ ਲੱਗੇ ਹੋਏ, ਜਿੱਥੇ ਲੋਕ ਵਿਚਾਰੇ ਕੰਧਾਂ ਦੀ ਓਟ ਨਾਲ ਖੜ੍ਹ ਰਹੇ ਆ। ਪਰ ਸਾਡੇ ਜਿਹੜਾ ਬੁਢਲਾਡੇ ਦਾ ਹੈ, ਬੁਢਲਾਡੇ ਦੇ ਵਿੱਚ ਬੀਡੀਪੀਓ ਸਾਹਿਬ ਨੇ ਜਿਹੜਾ ਬੀਡੀਪੀਓ ਸਾਹਿਬ ਦੇ ਦਫ਼ਤਰ ਦੇ ਵਿੱਚ ਟੈਂਟ ਵੀ ਲੱਗੇ ਆ, ਪੱਖੇ ਲੱਗੇ ਆ, ਪਾਣੀ ਦਾ ਇੰਤਜ਼ਾਮ ਹੈ। ਪਤਾ ਨਹੀਂ ਉਸ ਕਿਸੇ ਸੰਸਥਾ ਵੱਲੋਂ ਕੀਤਾ ਗਿਆ ਜਾਂ ਬੀਡੀਪੀਓ ਸਾਹਿਬ ਵੱਲੋਂ ਕੀਤਾ ਗਿਆ, ਪਰ ਇੱਥੇ ਪਾਣੀ, ਪੀਣ ਯੋਗ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ। ਪਰ ਕਮੀ ਇਹ ਆ ਕਿ ਥੋੜ੍ਹਾ ਜਿਹਾ ਜਿਹੜੇ ਲੋਕ ਆਏ ਆ ਕਾਗਜ਼ ਭਰਨ ਵਾਸਤੇ, ਉਹਨਾਂ ਨੂੰ ਸੈਕਸ਼ਨ ਕਰਨ ਦੀ ਲੋੜ ਸੀਗੀ, ਉਹਨਾਂ ਨੂੰ ਵੰਡ ਕੇ ਬਿਠਾਉਣ ਦੀ ਲੋੜ ਸੀ। ਇੱਕ ਲੋਕਾਂ ਨੂੰ ਇਹ ਦੱਸਣ ਦੀ ਲੋੜ ਸੀ, ਪਿੰਡਾਂ ਦੇ ਵਿੱਚ ਇਹ ਪ੍ਰਚਾਰਿਆ ਜਾਣਾ ਚਾਹੀਦਾ ਸੀ ਕਿ ਜਿਵੇਂ ਐਮਐਲਏ ਦੇ ਇਲੈਕਸ਼ਨ ਹੁੰਦੇ ਆ ਜਾਂ ਐਮਪੀ ਦੇ ਇਲੈਕਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਕੀ ਕਰਦੇ ਆ, ਉਹਨਾਂ ਦੇ ਵਿੱਚ ਟਰਾਲੀਆਂ ਦੀਆਂ ਟਰਾਲੀਆਂ, ਬੱਸਾਂ ਦੇ ਬੱਸ ਭਰ ਕੇ ਨਾਲ ਜਿਹੜੇ ਹੈਗੇ ਆ ਸਮਰਥਕਾਂ ਨੂੰ ਲੈ ਆਉਂਦੇ ਆ ਲੋਕ। ਇਸੇ ਤਰ੍ਹਾਂ ਹੀ ਐਤਕੀਂ ਵੋਟਾਂ ਜਿਹੜੀਆਂ ਇਹ ਬਹੁਤ ਲੇਟ ਪਈਆਂ, ਜਿਹੜੀਆਂ ਵੋਟਾਂ ਇੱਕ ਸਾਲ ਪਹਿਲਾਂ ਪੈ ਜਾਣੀਆਂ ਚਾਹੀਦੀਆਂ ਸੀ, ਪੰਚਾਇਤੀ ਚੋਣਾਂ ਹੋ ਜਾਣੀਆਂ ਚਾਹੀਦੀਆਂ ਸੀ। ਪੰਚਾਇਤੀ ਚੋਣਾਂ ਤਕਰੀਬਨ ਇੱਕ ਸਾਲ ਲੇਟ ਚੱਲ ਰਹੀਆਂ, ਜਿਹਦੇ ਕਰਕੇ ਲੋਕਾਂ ਦੇ ਅੰਦਰ ਇੱਕ ਰੋਹ ਵੀ ਮੰਨ ਸਕਦੇ ਆ ਤੇ ਲੋਕਾਂ ਦੇ ਅੰਦਰ ਇੱਕ ਜੋਸ਼ ਵੀ ਮੰਨ ਸਕਦੇ ਆ, ਜਿਹੜੇ ਕਿ ਸਰਪੰਚਾਂ ਦੇ ਨਾਲ ਐਮਐਲਏ ਵਾਂਗੂ ਜਾਂ ਜਿਵੇਂ ਆਪਾਂ ਮੈਂਬਰ ਆਫ ਪਾਰਲੀਮੈਂਟ ਦੇ ਕਾਗਜ਼ ਭਰਦੇ ਆ, ਇੱਕ ਦੇ ਨਾਲ ਦੋ ਐਗਜ਼ੈਂਡਰ ਤੇ ਦੋ ਗਵਾਹ ਹੋਣੇ ਚਾਹੀਦੇ ਆ, ਉਹ ਨਹੀਂ, ਬਲਕਿ ਉਹਨਾਂ ਦੇ ਨਾਲ ਵੀ ਐਤਕੀਂ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲੋਕਾਂ ਦੀਆਂ ਸਮਰਥਕਾਂ ਦੀਆਂ ਆਈਆਂ। ਸੋ ਇਹ ਪਹਿਲਾਂ ਲੋਕਾਂ ਨੂੰ ਗਾਈਡ ਕਰਨਾ ਚਾਹੀਦਾ ਸੀ ਕਿ ਭਾਈ ਜ਼ਿਆਦਿਆਂ ਨੂੰ ਆਉਣ ਦੀ ਲੋੜ ਨਹੀਂ, ਦੋ ਐਗਜ਼ੈਂਡਰ ਚਾਹੀਦੇ ਆ, ਦੋ ਗਵਾਹ ਚਾਹੀਦੇ ਆ, ਤੇ ਹੋ ਸਕਦਾ ਇੱਥੇ ਭੀੜ ਘੱਟ ਹੁੰਦੀ। ਹੁਣ ਬਹੁਤ ਜ਼ਿਆਦਾ ਭੀੜ ਹੈ। ਇੱਕ ਥੋੜ੍ਹਾ ਜਿਹਾ ਸਮਾਂ ਜਿਹੜਾ ਉਹ ਪਹਿਲਾਂ ਵੱਧ ਦੇਣਾ ਚਾਹੀਦਾ ਸੀ, ਜਿਹਦੇ ਕਰਕੇ ਕਾਗਜ਼ ਭਰਨ ਦੇ ਵਿੱਚ ਸਮੱਸਿਆ ਨਾ ਆਉਂਦੀ। ਵਿੱਚ ਛੁੱਟੀਆਂ ਬਹੁਤ ਆਈਆਂ, ਛੁੱਟੀਆਂ ਆਉਣ ਕਰਕੇ ਲੋਕ ਪਰੇਸ਼ਾਨ ਹੈਗੇ ਆ।
ਸਤਪਾਲ ਜੀ, ਤੁਸੀਂ ਪਹੁੰਚੇ ਹੋਗੇ, ਇਹ ਨਾਮਜ਼ਦਗੀਆਂ ਦਾਖਲ ਹੋ ਰਹੀਆਂ, ਤੁਸੀਂ ਕਾਂਗਰਸੀ ਆਗੂ ਹੋਗੇ ਜ਼ਿਲ੍ਹੇ ਦੇ, ਤੁਸੀਂ ਇੱਥੋਂ ਜਿਹੜਾ ਪ੍ਰਬੰਧ ਨੇ ਕਿਸ ਤਰ੍ਹਾਂ ਦੇਖ ਰਹੇ ਹੋ?
ਪ੍ਰਸ਼ਾਸਨ ਵੱਲੋਂ ਕੋਈ ਇੱਥੇ ਪੁਖਤਾ ਪ੍ਰਬੰਧ ਨਹੀਂ ਹੈ। ਆਹ ਤੁਹਾਡੇ ਸਾਹਮਣੇ ਹੈ, ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ। ਜਿਹੜੇ ਹਿਸਾਬ ਨਾਲ ਪ੍ਰਸ਼ਾਸਨ ਦਾ ਮਾੜਾ ਹਾਲ ਹੈ, ਇਸ ਹਿਸਾਬ ਨਾਲ ਤਾਂ ਅੱਧੇ ਬੰਦਿਆਂ ਦੇ ਕਾਗਜ਼ ਰਹਿ ਜਾਣਗੇ ਭਰਨ ਕਣੀਓਂ। ਕਿਸੇ ਨੂੰ ਐਨਓਸੀ ਨਹੀਂ ਮਿਲੀ, ਕੋਈ ਇੱਥੇ ਪੁਖਤਾ ਪ੍ਰਬੰਧ ਨਹੀਂ, ਲੋਕ ਤਰਾਹ ਤਰਾਹ ਕਰੀ ਜਾਂਦੇ ਆ। ਇੰਨਾ ਜ਼ਿਆਦਾ ਇਕੱਠ ਹੈ ਵੀ ਉਹ ਸਾਂਭਿਆ ਨਹੀਂ ਜਾ ਰਿਹਾ। ਮੈਂ ਬੀਡੀਓ ਸਾਹਿਬ ਨੂੰ ਵੀ ਬੇਨਤੀ ਕਰਕੇ ਆਇਆ, ਐਸਡੀਐਮ ਸਾਹਿਬ ਵੀ ਬੈਠੇ ਆ ਉੱਥੇ, ਉਹਨਾਂ ਨੂੰ ਵੀ ਬੇਨਤੀ ਕਰਕੇ ਆਇਆ ਵੀ ਪ੍ਰਸ਼ਾਸਨ ਦੇ ਪੁਖਤਾ ਜਿਹੜੇ ਪ੍ਰਬੰਧ ਆ ਉਹ ਉੱਥੇ ਕਰਾਏ ਜਾਣ। ਲੋਕਾਂ ਨੂੰ ਇਹ ਸੀਗਾ ਪਹਿਲਾਂ ਵੀ ਨਵੀਂ ਸਰਕਾਰ ਹੈ, ਲੋਕਾਂ ਨੂੰ ਬਹੁਤ ਵੱਡੀ ਆਸ ਸੀ ਵੀ ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਐਤਕੀਂ। ਪਿੱਛੇ ਆਪਾਂ ਦੇਖਦੇ ਰਹੇ ਹਾਂ ਵੀ ਕੋਈ ਕਦੇ ਇਹੋ ਜਿਹਾ ਮਾੜਾ ਹਾਲ ਨਹੀਂ ਹੋਇਆ। ਕਾਂਗਰਸ ਦੀ ਸਰਕਾਰ ਵੀ ਰਹਿ ਗਈ, ਅਕਾਲੀ ਦਲ ਦੀ ਵੀ ਰਹਿ ਗਈ। ਜਿਹੜੀ ਲੋਕਾਂ ਨੂੰ ਆਸ ਸੀ ਉਹ ਤੇ ਐਤਕੀਂ ਜਮਾਂ ਪਾਣੀ ਫਿਰ ਗਿਆ। ਕੋਈ ਵੀ ਪੁਖਤਾ ਪ੍ਰਬੰਧ ਨਹੀਂ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇੱਥੇ ਪ੍ਰਬੰਧ ਕੀਤੇ ਜਾਣ, ਕਿਸੇ ਨਾਲ ਕੋਈ ਧੱਕੇਸ਼ਾਹੀ ਨਾ ਹੋਵੇ ਤੇ ਅਮਨ ਅਮਾਨ ਨਾਲ ਜਿਹੜੀਆਂ ਇਹ ਕਾਗਜ਼ ਨੇ ਨੇਪਰੇ ਚੜ੍ਹਾ ਕੇ ਵਧੀਆ ਤਰੀਕੇ ਨਾਲ ਜਿਹੜੀਆਂ ਪਿੰਡਾਂ ਦੀਆਂ ਸਰਪੰਚੀ ਦੀਆਂ ਵੋਟਾਂ ਨੇ ਵਧੀਆ ਤਰੀਕੇ ਨਾਲ ਨੇਪਰੇ ਚਾੜ੍ਹੀਆਂ ਜਾਣ।